ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਆਉਂਦੇ 6-7 ਦਿਨਾਂ ਦੇ ਮੌਸਮ ਦੀ ਤੇ ਅੱਜ ਰਾਤ ਦੇ ਮੌਸਮ ਦੀ। ਸਕਰੀਨ ਦੇ ਉੱਤੇ ਜੀ ਤੁਸੀਂ ਇਸ ਵੇਲੇ ਦੀਆਂ ਤਾਜ਼ਾ ਸੈਟੇਲਾਈਟ ਤਸਵੀਰਾਂ ਦੇਖ ਰਹੇ ਆ। 5 ਸਤੰਬਰ ਦਾ ਅੱਜ ਦਿਨ ਹੈ ਤੇ ਲਗਭਗ ਰਾਤ ਦੇ 9:30 ਦਾ ਟਾਈਮ ਹੋ ਰਿਹਾ। ਸਭ ਤੋਂ ਪਹਿਲਾਂ ਅੱਜ ਰਾਤ ਦੇ ਮੌਸਮ ਦੀ ਗੱਲ ਕਰ ਲੈਂਦੇ ਹਾਂ। ਤੇ ਜੇਕਰ ਇਸ ਵੇਲੇ ਦੀਆਂ ਤਾਜ਼ਾ ਸੈਟੇਲਾਈਟ ਤਸਵੀਰਾਂ 'ਤੇ ਨਜ਼ਰ ਮਾਰੀਏ ਤੇ ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤੇ ਇਸ ਵੇਲੇ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਮੌਸਮ ਸਾਫ਼ ਬਣਿਆ ਹੋਇਆ। ਹਾਲਾਂਕਿ ਅੱਜ ਦੁਪਹਿਰ ਤੋਂ ਲੈ ਕੇ ਸ਼ਾਮ ਤੱਕ ਪੰਜਾਬ ਦੇ 2-4 ਜ਼ਿਲ੍ਹਿਆਂ ਦੇ ਵਿੱਚ ਹਲਕੇ ਦਰਮਿਆਨੇ ਛਰਾਟੇ ਲੱਗੇ ਨੇ, ਜਿਵੇਂ ਕਿ ਅਸੀਂ ਤੁਹਾਨੂੰ ਸਵੇਰ ਦੀ ਵੀਡੀਓ ਦੇ ਵਿੱਚ ਦੱਸਿਆ ਵੀ ਸੀ ਕਿ ਦੁਪਹਿਰ ਤੋਂ ਬਾਅਦ ਕਿਤੇ ਨਾ ਕਿਤੇ ਮੀਂਹ ਵਾਲੇ ਸੈੱਲ ਬਣਨਗੇ 3-4 ਜ਼ਿਲ੍ਹਿਆਂ ਦੇ ਵਿੱਚ। ਤੇ ਜਿਹੜੇ ਜ਼ਿਲ੍ਹਿਆਂ 'ਚ ਕੱਲ੍ਹ ਮੀਂਹ ਪਿਆ ਸੀ, ਉੱਥੇ ਹੀ ਅੱਜ ਮੀਂਹ ਦਰਜ ਹੋਏ ਨੇ। ਲੁਧਿਆਣਾ ਪੱਛਮੀ ਦੇ ਕੁਝ ਖੇਤਰ, ਮਾਨਸਾ ਔਰ ਮਲੇਰਕੋਟਲਾ, ਸੰਗਰੂਰ ਦੇ ਕੁਝ ਖੇਤਰਾਂ ਦੇ ਵਿੱਚ, ਪਟਿਆਲੇ ਦੇ ਕੁਝ ਖੇਤਰਾਂ ਦੇ ਵਿੱਚ। ਤੇ ਅੱਜ ਰਾਤ ਦੀ ਜੇਕਰ ਗੱਲ ਕਰੀਏ, ਮੌਸਮ ਬਿਲਕੁਲ ਸਾਫ਼ ਹੈ, ਕਿਤੇ ਕੋਈ ਤਬਦੀਲੀ ਮੌਸਮ ਦੇ ਵਿੱਚ ਸੰਭਵ ਨਹੀਂ ਹੈ। ਹਰਿਆਣਾ ਦੇ ਕੁਝ ਖੇਤਰਾਂ ਦੇ ਵਿੱਚ ਮੀਂਹ ਇਸ ਵੇਲੇ ਜਾਰੀ ਨੇ ਜੀ, ਖਾਸ ਕਰ ਦੱਖਣੀ ਹਰਿਆਣਾ ਦੇ ਕੁਝ 2-4 ਜ਼ਿਲ੍ਹਿਆਂ ਦੇ ਵਿੱਚ। ਤੇ ਦੂਜੇ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਮਾਨਸੂਨ ਇਸ ਵੇਲੇ ਸਰਗਰਮ ਹੈ, ਖਾਸ ਕਰ ਉੱਤਰ ਪ੍ਰਦੇਸ਼ ਦੇ ਦੱਖਣ ਪੱਛਮੀ ਖੇਤਰਾਂ ਦੇ ਵਿੱਚ ਤੇ ਰਾਜਸਥਾਨ ਦੇ ਕੁਝ ਪੂਰਬੀ ਖੇਤਰਾਂ ਦੇ ਵਿੱਚ। ਉੱਤਰ ਭਾਰਤ 'ਤੇ ਕਹਿ ਲਈਏ ਕਿ ਮਾਨਸੂਨ ਦੀ ਹੁਣ ਬ੍ਰੇਕ ਜਿਹੜੀ ਆ ਲੱਗ ਗਈ ਆ। ਆਉਂਦੇ 6-7 ਦਿਨ ਜਿਹੜੇ ਹੋਣਗੇ, ਯਾਨੀ ਕਿ 15 ਸਤੰਬਰ ਤੱਕ ਮੌਨਸੂਨ ਦੀ ਜਿਹੜੀ ਉੱਤਰ ਭਾਰਤ ਦੇ ਵਿੱਚ ਬ੍ਰੇਕ ਹੈ ਤੇ ਕੋਈ ਵੱਡੇ ਲੈਵਲ 'ਤੇ ਮੀਂਹ ਝੱਖੜ ਦੀ ਉਮੀਦ ਨਹੀਂ ਹੈ, ਕਿਉਂਕਿ ਕੋਈ ਪੱਛਮੀ ਸਿਸਟਮ ਐਕਟਿਵ ਲੈਵਲ ਦਾ ਆਉਂਦਾ ਜਾਪ ਨਹੀਂ ਰਿਹਾ। ਇਸ ਲਈ ਆਉਂਦੇ ਜਿਹੜੇ 7-8 ਦਿਨ ਨੇ ਜੀ, ਮੌਸਮ ਆਪਣਾ ਲਗਭਗ ਠੀਕ ਠਾਕ ਬਣਿਆ ਰਹੇਗਾ। ਹਾਲਾਂਕਿ ਟੁੱਟਵੇਂ ਛਰਾਟੇ ਜਿਹੜੇ ਆ ਕਿਤੇ ਨਾ ਕਿਤੇ ਲੱਗਦੇ ਰਹਿਣਗੇ, ਹਲਕੇ ਦਰਮਿਆਨੇ ਤੇ 2-4 ਜ਼ਿਲ੍ਹਿਆਂ ਦੇ ਵਿੱਚ ਆਉਂਦੇ ਦਿਨਾਂ ਦੇ ਦਰਮਿਆਨ। ਤੇ ਜੇਕਰ ਇੱਕ ਨਜ਼ਰ ਅੰਕੜਿਆਂ 'ਤੇ ਲਾਈਏ, ਜੋ ਕਿ ਅੱਜ ਜਾਰੀ ਕੀਤੇ ਨੇ ਮੌਸਮ ਵਿਭਾਗ ਨੇ, ਉਹ ਵੀ ਤੁਹਾਡੇ ਨਾਲ ਸਾਂਝੇ ਕਰ ਦਿੰਦੇ ਹਾਂ। ਸੋ ਸਕਰੀਨ 'ਤੇ ਦੇਖ ਸਕਦੇ ਹਾਂ ਜੀ ਕਿ ਹਲਕੇ ਦਰਮਿਆਨੇ ਛਰਾਟੇ ਲੱਗਦੇ ਰਹਿਣਗੇ। ਇਹ ਗੱਲ ਜਿਹੜੀ ਹੈ ਮੌਸਮ ਵਿਭਾਗ ਨੇ ਵੀ ਆਖੀ ਆ। ਤੇ IOSL ਜਾਂ ISOL, ਯਾਨੀ ਕਿ ਇਹਦਾ ਮਤਲਬ ਹੈ ਕਿ ਅਲੱਗ-ਅਲੱਗ ਥਾਵਾਂ 'ਤੇ ਕਿਤੇ ਨਾ ਕਿਤੇ ਟੁੱਟਵੇਂ ਛਰਾਟੇ ਦੀ ਉਮੀਦ ਰਹੇਗੀ ਆਉਂਦੇ 7-8 ਦਿਨਾਂ ਤੱਕ, ਯਾਨੀ ਕਿ 15 ਸਤੰਬਰ ਤੱਕ ਇਹ ਸਿਲਸਿਲਾ ਇਸੇ ਤਰ੍ਹਾਂ ਚੱਲਦਾ ਰਹੇਗਾ। ਹਰਿਆਣੇ ਦੇ ਖਾਸ ਕਰ ਦੱਖਣ ਪੱਛਮੀ ਖੇਤਰਾਂ ਦੇ ਵਿੱਚ ਕਿਤੇ ਨਾ ਕਿਤੇ ਹਲਕੇ ਦਰਮਿਆਨੇ ਛਰਾਟੇ ਲੱਗਦੇ ਰਹਿਣਗੇ। ਤੇ ਫਿਲਹਾਲ ਜੀ ਵੱਡੇ ਲੈਵਲ 'ਤੇ ਮੀਂਹ ਝੱਖੜ ਦੀ ਉਮੀਦ ਫਿਲਹਾਲ 15 ਸਤੰਬਰ ਤੱਕ ਨਹੀਂ ਹੈ ਤੇ ਮੌਸਮ ਆਪਣਾ ਠੀਕ ਠਾਕ ਬਣਿਆ ਰਹੇਗਾ। ਹਲਕੇ ਟੁੱਟਵੇਂ ਛਰਾਟੇ 2-4 ਜ਼ਿਲ੍ਹਿਆਂ ਦੇ ਵਿੱਚ ਰੋਜ਼ਾਨਾ ਤੌਰ 'ਤੇ ਦਰਜ ਹੁੰਦੇ ਰਹਿਣਗੇ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਇਜਾਜ਼ਤ ਦਿਓ, ਧੰਨਵਾਦ।